ਕੋਈ ਨਹੀਂ ਹੈ। ਉਹ ਪਰਿਪੂਰਨ ਪਰਮਾਤਮਾ ਨੇ ਬਣਾਇਆ। ਜੋਗੀਆਂ ਨੇ ਜੋਗ ਮਤ ਨੂੰ ਅਪਣਾ ਲਿਆ, ਅਸੀਂ ਜੇ ਗੋਰਖ ਦੇ ਮਤ ਨੂੰ, ਕਿਸੇ ਨੇ ਕਿਸੇ ਦੇ ਮਤ ਨੂੰ ਅਪਣਾ ਲਿਆ। ਮਹਾਰਾਜ ਕਹਿੰਦੇ ਜਿਹਨੇ ਉਹ ਪੈਦਾ ਕੀਤੇ ਸਨ, ਜਿਹਦੇ ਨਾਲ ਜੁੜਨਾ ਸੀ, ਉਹਨਾਂ ਦੇ ਚਲਾਏ ਮਤ ਨਾਲ ਜੁੜ ਗਏ, ਉਹਨਾਂ ਦੇ ਚਲਾਏ ਲਿਬਾਸ ਨਾਲ ਜੁੜ ਗਏ, ਉਹਨਾਂ ਦੇ ਬਣਾਏ ਮਾਰਗ ਤੇ ਤੁਰ ਪਏ। ਜਿਹੜਾ ਮਾਲਕ ਵਾਹਿਗੁਰੂ ਨੇ ਜਿਹਨੇ ਸਭ ਕੁਝ ਬਣਾਇਆ ਹੈ, ਹੇ ਮਨੁੱਖ, ਤੂੰ ਉਹਦੀ ਇੱਕ ਵੀ ਨਾ ਸੁਣੀ, ਤੂੰ ਉਹਦੇ ਮਾਰਗ ਤੇ ਇੱਕ ਕਦਮ ਵੀ ਨਾ ਵਧਾਇਆ, ਉਧਰ ਨੂੰ ਚੱਲਣ ਦਾ ਕਦੇ ਯਤਨ ਹੀ ਨਹੀਂ ਕੀਤਾ ਕਿ ਮੈਂ ਉਸ ਮਾਰਗ ਤੇ ਤੁਰਨਾ ਹੈ ਜਿਹੜੇ ਮਾਲਕ ਨੇ ਸਮੂਹ ਪੈਦਾ ਕੀਤੇ ਨੇ, ਸਾਰੇ ਪੈਦਾ ਕੀਤੇ, ਬ੍ਰਹਮੰਡ ਨੂੰ ਪੈਦਾ ਕੀਤਾ ਹੈ। ਮਹਾਰਾਜ ਕਹਿੰਦੇ ਆਈ ਪੂਤਾ ਇਹੋ ਜਗ ਸਾਰਾ, ਪ੍ਰਭ ਆਦੇਸ਼ ਆਦ ਰਖਵਾਰਾ। ਉਹ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਤੋ ਜੋ ਆਈ, ਉਤਰ ਕੇ ਆਈ, ਉਤਾਰਾ ਕੀਤਾ, ਪੈਦਾ ਹੋਈ ਉਹ ਮਾਇਆ, ਤੇ ਮਾਇਆ ਦੇ ਨਾਲ ਇਹ ਜਗਤ ਸਾਰਾ ਰਚਨਾ ਹੋਇਆ। ਮਾਇਆ ਦਾ ਪੁਤਲਾ ਹੈ, ਮਾਇਆ ਦਾ ਪੁੱਤਰ ਹੈ, ਮਾਇਆ ਦਾ ਜਾਇਆ ਹੈ, ਮਾਇਆ ਪਰਮਾਤਮਾ ਦੀ ਛਾਇਆ ਹੈ, ਛਾਇਆ ਦਾ ਜਾਇਆ ਇਹ ਸੰਸਾਰ ਹੈ। ਇਹਦੇ ਅੰਦਰ ਸੰਸਾਰ ਦੀ ਰਚਨਾ। ਮਹਾਰਾਜ ਕਹਿੰਦੇ ਇਹਦਾ ਪੁੱਤਰ ਸੰਸਾਰ ਮਾਇਆ ਦਾ ਕਾਰਜ ਹੋਣ ਕਰਕੇ ਪੁੱਤਰ ਕਿਹਾ, ਕਿਉਂਕਿ ਮਾਇਆ ਨੇ ਕਾਰਨ ਮਾਇਕੀ ਸਰੀਰ ਨੇ, ਮਾਇਕੀ ਸਭ ਕੁਝ ਚੱਲ ਰਿਹਾ। ਹੁਣ ਹੈ, ਕਦੇ ਨਹੀਂ ਹੈ, ਨਹੀਂ ਹੈ, ਹੋਏ ਹੈ। ਇਹ ਐਵੇਂ ਸੰਸਾਰ ਜਿਹੜਾ ਹੈ, ਇਹ ਸੰਸਾਰ ਚੱਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਮਾਇਆ ਨੇ ਜਿਹੜੀ ਪਰਮਾਤਮਾ ਤੋਂ ਉਤਪੰਨ ਹੋ ਕੇ ਆਈ, ਉਹਦਾ ਪੁੱਤਰ ਸੰਸਾਰ ਬਣਿਆ। ਇਹ ਸਾਰੇ ਜਗਤ ਦੇ ਅੰਦਰ ਵਿੱਚ ਮਹਾਰਾਜ ਕਹਿੰਦੇ ਪਰਮੇਸ਼ਵਰ ਦੀ ਪੂਤਾ ਪਵਿੱਤਰਤਾ, ਇਹ ਸਾਰੇ ਮਾਇਆ ਦੇ ਨਾਲ ਰਚਿਤ ਕੀਤੇ ਸੰਸਾਰ ਅੰਦਰ ਕਿਸੇ ਜੀਵ ਦੀ ਨਹੀਂ, ਪਰਮਾਤਮਾ ਦੀ ਪਵਿੱਤਰਤਾ ਔਰ ਪਵਿੱਤਰ ਸਤਾ ਹੈ ਜਿਹੜੀ ਪਰਮਾਤਮਾ ਦੀ, ਉਹ ਸਾਰੇ ਇਸ ਸੰਸਾਰ ਵਿੱਚ ਔਰ ਚੱਲ ਰਹੀ ਹੈ। ਸਾਰੇ ਜੀਵਾਂ ਦੇ ਅੰਦਰ ਉਹਦੀ ਸਤਾ, ਉਹਦੀ ਚੇਤਨ ਸਤਾ ਦੇ ਨਾਲ ਇਹ ਚੱਲਦਾ ਹੈ ਮਾਇਕੀ ਸੰਸਾਰ ਜਿਹੜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਰਬ ਜੋ ਸਾਰਿਆਂ ਦੇ ਪ੍ਰਾਪਤ ਰੂਪ ਹੈ, ਉਹ ਪਰਮੇਸ਼ਵਰ ਦੇ ਨਾਮ ਕਰਕੇ, ਪਰਮਾਤਮਾ ਦੇ ਨਾਮ ਦੇ ਨਾਲ ਇਹ ਪਵਿੱਤਰਤਾ ਮਿਲਣੀ ਹੈ ਤੇ ਪਰਮਾਤਮਾ ਦੇ ਆਰਾਧਨ ਕਰਕੇ ਪੂਤਾ ਉਹਦਾ ਪਵਿੱਤਰ ਗਿਆਨ ਪ੍ਰਾਪਤ ਹੋਣਾ।
ਔਰ ਨਹੀਂ ਤੇ ਨਹੀਂ ਹੋਣਾ। ਸੰਸਾਰ ਦੇ ਵਿੱਚ ਕੁਝ ਵੀ ਪੱਲੇ ਨਹੀਂ ਪੈਣਾ। ਮਹਾਰਾਜ ਕਹਿੰਦੇ ਆਦ ਮੁੱਢ ਤੋਂ ਹੀ ਸਭ ਰੱਖਿਆ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ, ਤੇ ਉਹ ਐਸੇ ਅਕਾਲ ਪੁਰਖ ਵਾਹਿਗੁਰੂ ਨੂੰ ਮਹਾਰਾਜ ਕਹਿੰਦੇ ਨਮਸਕਾਰ ਹੈ। ਉਸ ਨੂੰ ਨਮਸਕਾਰ ਹੈ ਜਿਨੇ ਸੰਸਮਾਇਆ ਪੈਦਾ ਕਰਕੇ ਸੰਸਾਰ ਪੈਦਾ ਕੀਤਾ ਹੈ, ਸੰਸਾਰ ਪੈਦਾ ਕਰਕੇ ਸਭਨਾਂ ਨੂੰ ਸਤਾ ਸਫੁਰਤੀ ਦਿੱਤੀ ਹੈ, ਸਭਨਾਂ ਦੇ ਵਿੱਚ ਰਮਿਆ ਹੈ, ਤੇ ਜਿਹੜਾ ਉਸ ਦੇ ਮਾਰਗ ਤੇ ਟੁਰ ਕੇ ਉਹਨੂੰ ਮਿਲ ਜਾਂਦਾ ਹੈ। ਸਭ ਨੂੰ ਚਲਾਉਣ ਵਾਲਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਉਸ ਨੂੰ ਨਮਸਕਾਰ ਹੈ। ਉਹਦੇ ਪੈਦਾ ਕੀਤਿਆਂ ਨੂੰ ਨਹੀਂ, ਉਹਦੀ ਕਿਰਤ ਨੂੰ ਨਹੀਂ, ਕਰਤੇ ਨੂੰ ਨਮਸਕਾਰ ਹੈ। ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰ ਹੈ। ਮਹਾਰਾਜ ਕਹਿੰਦੇ ਆਦ ਜੁਗਾਦੀ ਹੈ ਪੀ ਹੋਗ, ਉਹ ਅਪਰੰਪਰ ਕਰਨੇ ਜੋਗ। ਆਦ ਕਾਲ ਮੁੱਢ ਤੋਂ ਹੀ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੁਗਾਂ ਜੁਗਾਂਤਰਾਂ ਤੋਂ ਹੈ, ਹਾਜ਼ਰ ਹੈ ਔਰ ਹੋਗ ਹੋਵੇਗਾ ਅੱਗੇ। ਉਹ ਪਰਿਪੂਰਨ ਪਰਮਾਤਮਾ ਅਪਰੰਪਰ ਪਰੇ ਤੋਂ ਪਰੇ, ਸਾਰਿਆਂ ਦੇ ਕਰਨੇ ਯੋਗ ਔਰ ਸਾਰਿਆਂ ਦੇ ਲਾਇਕ ਪਰਿਪੂਰਨ ਪਰਮਾਤਮਾ ਜਿਹੜਾ ਹੈ ਉਹ ਨਮਸਕਾਰ ਕਰਨੇ ਯੋਗ ਹੈ, ਅਦਬ ਯੋਗ ਹੈ, ਸਤਿਕਾਰ ਯੋਗ ਹੈ। ਮਹਾਰਾਜ ਕਿਰਪਾ ਕਰਦੇ ਨੇ ਅਗਲੀ ਥਿਤ ਦੇ ਦੁਆਰਾ, ਕਹਿੰਦੀ ਦਸਵੀਂ ਨਾਮ ਦਾਨ ਇਸਨਾਨ, ਅਣਦਿਨ ਮੱਜਨ ਸੱਚਾ ਗੁਣ ਗਿਆਨ। ਮਹਾਰਾਜ ਸੱਚੀ ਸਰਕਾਰ ਗੁਰੂ ਨਾਨਕ ਨਿਰੰਕਾਰੀ ਸਾਹਿਬ ਦਸਵੀਂ ਥਿਤ ਦੇ ਦੁਆਰਾ ਕਥਨ ਕਰਦੇ ਬਈ ਨਹੀਂ ਤਾਂ ਸੰਸਾਰ ਵਿੱਚ ਕੇਵਲ ਜੀ ਅੱਜ ਦਸਵੀਂ ਦਾ ਦਿਹਾੜਾ ਦਸਵੀਂ ਮਨਾ ਲਓ, ਉਹ ਇੱਕ ਸਮੇਂ ਦਾ ਮਾਪਦੰਡ ਆ। ਇਹਨੂੰ ਮਨਾਉਣਾ, ਇਹਦਾ ਕਰਨਾ ਕੀ ਹੈ, ਇਹਦੇ ਗੁਣ ਧਾਰਨ ਕਰਨੇ। ਇਹਦੇ ਦੁਆਰਾ ਮਹਾਰਾਜ ਕਥਨ ਕਰਦੇ ਨੇ, ਸੱਚੀ ਸਰਕਾਰ ਕਿਰਪਾ ਕਰਦੇ ਨੇ, ਕਹਿੰਦੇ ਸੱਜਣਾ ਨਾਮ ਦਾਨ ਇਸ਼ਨਾਨ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਪਰਭਾਤੇ ਉਠ ਨਾਮ ਜਪ ਨਿਸ ਬਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਐਵੇਂ ਇੱਧਰ ਉੱਧਰ ਜਾ ਕੇ ਨਹੀਂ ਉਹ ਤੇਰੇ ਆਦੀਆਂ ਵਿਆਧੀਆਂ ਉਪਾਧੀਆਂ ਮਿਟਣੀਆਂ। ਅੰਮ੍ਰਿਤ ਵੇਲੇ ਉੱਠ ਤੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਨਾਮ ਜਪ, ਤੇਰੇ ਜੀਵਨ ਵਿੱਚੋਂ ਤੇਰੇ ਘਰ ਵਿੱਚੋਂ ਦੁੱਖ ਤਾਂ ਜਾਣੇ। ਜੇ ਆ ਕਿ ਮੈਂ ਇੱਧਰ ਗਿਆ ਜੀ ਉੱਧਰ ਗਿਆ, ਸ਼ਾਇਦ ਦਸਵੀਂ ਮਨਾਤੀ ਏ ਤੇ ਬਸ ਮੈਂ ਪਵਿੱਤਰ ਹੋ ਗਿਆ, ਕਹਿੰਦੇ ਨਹੀਂ, ਐ ਨਹੀਂ ਹੋਣਾ। ਪਹਿਲਾਂ ਅੰਦਰੋਂ ਵੀ ਇਸ਼ਨਾਨ ਨਾਮ ਜਲ ਨਾਲ ਕਰ, ਤੇ ਜੋ ਕੁਝ ਕਿਰਤੋਂ ਕਮਾਈ ਉਹਦੇ ਵਿੱਚੋਂ ਤੁਛ ਦਾਨ ਕਰ, ਬਾਹਰਲੀ ਕਿਰਤ ਕਮਾਈ ਚ। ਮਹਾਰਾਜ ਨੇ ਕਿਹਾ ਨਾਮ ਜਪਦਿਆਂ ਸ਼ੁਭ ਗੁਣਾਂ ਦੇ ਵਿੱਚੋਂ ਵੀ, ਸ਼ੁਭ ਕਰਮ ਵਿੱਚੋਂ ਵੀ। ਮਹਾਰਾਜ ਸੱਚੇ ਪਾਤਸ਼ਾਹ ਮਾਘ ਦੇ ਮਹੀਨੇ ਦੁਆਰਾ ਉਪਦੇਸ਼ ਕਰਦੇ ਨੇ, ਮਾਘ ਮੱਜਨ ਸੰਗ ਸਾਧੂਆ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਉਹਦੇ ਵਿੱਚੋਂ ਜੋ ਜਪਦਾ ਹੈ ਤੇ ਦੂਜਿਆਂ ਨੂੰ ਜਪਾ, ਆਪ ਭਲੇ ਪਾਸੇ ਚੱਲਦਾ ਹੈ ਤੇ ਦੂਜਿਆਂ ਨੂੰ ਚਲਾ, ਆਪ ਭਲਾ ਕਰਦਾ ਹੈ ਤੇ ਉਹਨਾਂ ਨੂੰ ਕਰਨਾ ਸਿਖਾ, ਆਪ ਅੱਛੇ ਪਾਸੇ ਜੁੜਿਆ ਹੈ ਉਹਨਾਂ ਨੂੰ ਜੋੜ। ਔਰ ਸੱਜਣਾ ਨਾਮ ਜਪ ਤੇ ਜਪੇ ਹੋਏ ਚੋਂ ਦਾਨ, ਪਹਿਲਾਂ ਬਾਹਰਲੀ ਕਿਰਤੋਂ ਕਮਾਈ ਚੋਂ ਤੇ ਫਿਰ ਪਿਆਰਿਓ ਆਪਣੇ ਅੰਦਰੋਂ ਜਿਹੜਾ ਜਪਦਾ ਉਸ ਪਾਸੇ ਜੋੜਨਾ ਤੋਰਨਾ। ਪਹਿਲਾਂ ਬਾਹਰੀ ਤਨ ਦਾ ਇਸ਼ਨਾਨ ਤੇ ਫੇਰ ਮਨ ਦਾ ਇਸ਼ਨਾਨ ਹੋਵੇ। ਤਨ ਤੇ ਮਨ ਪਵਿੱਤਰ ਹੋਵੇਗਾ ਤੇ ਮਾਲਕ ਦੀ ਕਿਰਪਾ ਹੋਣੀ ਹੈ। ਬਾਹਰੋਂ ਤਨ ਤਾਂ ਅਸੀਂ ਨਹਾ ਲਿਆ ਤੇ ਬੜੀਆਂ ਥਾਵਾਂ ਤੇ ਦਸਵੀਂ ਮਨਾਲੀ ਦੀ ਮੱਥਾ ਟੇਕ ਆਵਾਂਗੇ। ਗੁਰਮੁਖੋ ਮਨ ਵਿੱਚ ਉੱਥੇ ਵੀ ਜਾ ਕੇ ਕਾਲ ਕੂਟ ਜ਼ਹਿਰ ਹੁੰਦੀ, ਫਲਾਣੇ ਦਾ ਬੇੜਾ ਕਰਕੇ ਉਹ ਫਲਾਨਾ ਆਏ ਹੋ ਜੇ, ਵਾਹ ਹੋ ਜੇ, ਇੰਨਾ ਜ਼ਹਿਰ ਘੋਟੀ ਜਾਂਦੇ ਆ ਤੇ ਭਲਾ ਸਾਡਾ ਕਿੱਥੋਂ ਹੋਵੇਗਾ? ਅੰਦਰ ਤਾਂ ਜੋ ਵਸਾਉਣਾ ਸੀ ਉਹ ਤਾਂ ਵਸਿਆ ਹੀ ਨਹੀਂ। ਜਿਹੜੇ ਕਾਲ ਕੂਟ ਜ਼ਹਿਰ ਤੋਂ ਬਚਣਾ ਸੀ ਉਹਦੇ ਤੋਂ ਤਾਂ ਗੁਰੇਜ਼ ਨਹੀਂ ਕੀਤਾ, ਭਲਾ ਕਿੱਥੋਂ ਹੋਵੇਗਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਦਸਵੀਂ ਨਾਮਦਾਨ ਇਸ਼ਨਾਨ ਤੇਰੇ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਤੇਰੇ ਨੌ ਦੁਆਰੇ ਪ੍ਰਗਟ ਨੇ, ਉਹਨਾਂ ਨੂੰ ਸਾਧ ਸਵਾਰ ਪਵਿੱਤਰਤਾ ਹੀ ਸਹਿਤ ਕਰ, ਅਸ਼ੁੱਧੀਆਂ ਦੂਰ ਕਰ, ਫਿਰ ਦਸਵਾਂ ਤੈਨੂੰ ਪ੍ਰਾਪਤ ਹੋਵੇਗਾ, ਦਸਵਾਂ ਦਰ ਉਹ ਤੇਰਾ ਖੁੱਲੇਗਾ। ਅਨ ਦਿਨ ਰਾਤ ਬਾਦਨੇ ਮੱਜਨ, ਜਿਸ ਤਰ੍ਹਾਂ ਕੋਈ ਪੂਰਬ ਤੇ ਇਸ਼ਨਾਨ ਕਰਦੇ ਨਾ, ਤੇ ਦਸਵੀਂ ਨੂੰ ਵੀ ਤਾਂ ਪੂਰਬ ਹੀ ਮੰਨਦੇ ਹਨ। ਬਈ ਅੱਜ ਦਸਵੀਂ ਹੈ ਜੀ, ਅੱਜ ਇਸ਼ਨਾਨ ਕਰਨਾ ਜੀ, ਅੱਗੇ ਕਦੇ ਇਸ਼ਨਾਨ ਨਹੀਂ ਕੀਤਾ। ਇਹ ਕਹਿ ਬਈ ਅੱਜ ਤੋਂ ਮੈਂ ਆ ਔਗਣ ਛੱਡੇ ਤੇ ਅੱਜ ਤੋਂ ਬਾਅਦ ਮੈਂ ਨਿੰਦਿਆ ਨਹੀਂ ਕਰਨੀ, ਅੱਜ ਤੋਂ ਬਾਅਦ ਮੈਂ ਚੁਗਲੀ ਨਹੀਂ ਕਰਨੀ, ਅੱਜ ਤੋਂ ਬਾਅਦ ਮੈਂ ਹੇਰਾ ਫੇਰੀ ਨਹੀਂ ਕਰਨੀ, ਅੱਜ ਤੋਂ ਬਾਅਦ ਮੈਂ ਮਾੜੀ ਸੰਗਤ ਨਹੀਂ ਕਰਨੀ, ਕੁਸੰਗਤ ਨਹੀਂ ਕਰਨੀ, ਅੱਜ ਤੋਂ ਬਾਅਦ ਮੈਂ ਨਸ਼ਾ ਨਸ਼ੈੜਾ ਕੋਈ ਨਹੀਂ ਕਰਨਾ, ਅੱਜ ਤੋਂ ਬਾਅਦ ਮੈਂ ਕੁਸੰਗ ਵੱਲ ਨੂੰ ਨਹੀਂ ਜਾਣਾ, ਭਲਾ ਕਰਨਾ, ਭਲਿਆਂ ਦਾ ਸੰਗ ਕਰਨਾ, ਭਲਾ ਚਿਤਵਣਾ, ਭਲੇ ਪਾਸੇ ਜਾਣਾ ਹੈ।
ਆਣ ਦਿਨ ਰਾਤ ਬਾ ਦਿਨੇ ਪਰਮਾਤਮਾ ਨੂੰ ਅਰਾਧ, ਸੱਚਾ ਗੁਣ ਗਿਆਨ, ਸੱਚੇ ਪ੍ਰਭੂ ਵਾਲੇ ਗੁਣ ਗ੍ਰਹਿਣ ਕਰਨੇ ਤੇ ਉਹ ਗੁਣਾਂ ਦੇ ਸਹਿਤ ਗੁਣੀ ਨਿਧਾਨ ਦੀ ਰਹਿਮਤ ਨਾਲ ਅੰਦਰ ਤੇਰੇ ਬ੍ਰਹਮ ਦਾ ਗਿਆਨ ਪ੍ਰਗਟ ਹੋਵੇਗਾ, ਬ੍ਰਹਮ ਦਾ ਗਿਆਨ ਪ੍ਰਕਾਸ਼ ਫੇਰ ਹੋਵੇਗਾ। ਅਸੀਂ ਤਾਂ ਆਖਦੇ ਹਾਂ ਬਈ ਐਸਾ ਨਾ ਹੋਵੇ, ਪਰ ਸਾਨੂੰ ਇਸ ਗੱਲ ਦਾ ਇਲਮ ਹੀ ਨਹੀਂ ਆਇਆ ਕਿ ਸਤਿਗੁਰੂ ਨੇ ਉਪਦੇਸ਼ ਕੀ ਦਿੱਤਾ ਹੈ। ਤੁਸ਼ ਬੁੱਧੀ ਦੇ ਨਾਲ ਜਿੰਨਾ ਕੁ ਸਤਿਗੁਰੂ ਸਾਨੂੰ ਦੱਸਦੇ ਸਮਝ ਆਉਂਦਾ ਹੈ, ਉਹਨਾਂ ਕੁ ਤਾਂ ਅਸੀਂ ਸਮਝਣ ਦਾ ਯਤਨ ਕਰੀਏ, ਚੱਲਣ ਦਾ ਯਤਨ ਕਰੀਏ, ਆਪਣੇ ਆਪ ਨੂੰ ਮੋੜਨ ਦਾ ਯਤਨ ਕਰੀਏ। ਮਹਾਰਾਜ ਕਹਿੰਦੇ ਸੱਚ, ਜਦੋਂ ਅੰਦਰ ਸੱਚ ਗੁਣ ਗਿਆਨ ਹੋਇਆ ਨਾ, ਪ੍ਰਭੂ ਦਾ ਗਿਆਨ ਸੱਚ ਵਾਹਿਗੁਰੂ ਵਾਲਾ, ਫਿਰ ਕਹਿੰਦੇ ਸੱਚ ਮੈਲ ਨਾ ਲੱਗੈ। ਸੱਚ ਨੂੰ ਕਦੇ ਮੈਲ ਨਹੀਂ ਲੱਗਦੀ, ਕਿਉਂਕਿ ਸੱਚ ਪਰਮਾਤਮਾ ਹੈ ਤੇ ਮੈਲ ਲੱਗਦੀ ਹੈ ਸੰਸਾਰ ਦੇ ਅਵਗੁਣਾਂ ਨੂੰ, ਔਰ ਸੰਸਾਰ ਦੇ ਵਿੱਚ ਮੈਲ ਹੈ, ਇਥੋਂ ਮੈਲ ਲੱਗਦੀ ਹੈ। ਮਹਾਰਾਜ ਸਾਹਿਬ ਕਹਿੰਦੇ ਭਰਮ ਭਉ ਭਾਗੈ, ਜਦੋਂ ਸਾਚੇ ਅੰਦਰ ਮੈਲ ਬਾਹਰ ਦੀ ਅੰਦਰ ਨਹੀਂ ਉਤਰੇਗੀ। ਔਰ ਮਹਾਰਾਜ ਸਾਹਿਬ ਕਹਿੰਦੇ ਅੰਦਰੋਂ ਭਰਮ ਤੇ ਭਉ ਡਰ ਸਭ ਕੁਝ ਭੱਜ ਜਾਵੇਗਾ, ਦੂਰ ਚਲਾ ਜਾਵੇਗਾ, ਕਦੇ ਨੇੜੇ ਨਹੀਂ ਆਵੇਗਾ। ਬਿਲ ਮਨਾ ਤੂੰ ਟਸ ਕਾਚੇ ਤਾਗੇ। ਮਹਾਰਾਜ ਕਹਿੰਦੇ ਦੇਰੀ ਨਹੀਂ ਲੱਗੇਗੀ, ਭੱਜਦਿਆਂ ਭਰਮ ਭਉ ਆਵਾ ਗਮਨ ਦੁੱਖ ਦਰਦ। ਕਿਵੇਂ? ਮਹਾਰਾਜ ਕਹਿੰਦੇ ਜਿਵੇਂ ਕੱਚਾ ਧਾਗਾ ਹੁੰਦਾ ਨਾ, ਸੂਤ ਦਾ ਕੱਚਾ ਧਾਗਾ, ਉਹਨੂੰ ਤੋੜਨ ਲੱਗਿਆ ਜ਼ਿਆਦੀ ਦੇਰੀ ਨਹੀਂ ਲੱਗਦੀ। ਮਹਾਰਾਜ ਕਹਿੰਦੇ ਜੇ ਤੂੰ ਪਰਮਾਤਮਾ ਪ੍ਰਸਤ ਹੋ ਕੇ ਚੱਲੇ, ਨਾਮ ਆਰਾਧੇ, ਇਹਨਾਂ ਗੁਣਾਂ ਦਾ ਧਾਰਨੀ ਹੋ ਜਾਵੇਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਲਿਆ ਫਿਰ ਐਉਂ ਦੁੱਖ ਰੋਗ ਆਵਾ ਗਮਨ ਸੋਗ ਵਿਯੋਗ ਟੁੱਟ ਜਾਣਗੇ, ਜਿਵੇਂ ਕੱਚੇ ਧਾਗੇ ਨੂੰ ਤੋੜਦਿਆਂ ਦੇਰੀ ਨਹੀਂ ਲੱਗਦੀ। ਅਗਰ ਤੂੰ ਨਹੀਂ ਕਮਾਇਆ, ਮਹਾਰਾਜ ਮਿਹਰ ਕਰਦੇ ਨੇ, ਫਿਰ ਤੇਰੇ ਜੀਵਨ ਦੀ ਤੰਦ ਵੀ ਇੰਨੀ ਕੁ ਕੱਚੀ ਆ, ਜਿਵੇਂ ਕੱਚਾ ਧਾਗਾ ਟੁੱਟਦਾ ਦੇਰੀ ਨਹੀਂ ਲੱਗਦੀ, ਤੇ ਸਵਾਸਾਂ ਦੀ ਡੋਰੀ ਵੀ ਟੁੱਟਣ ਲੱਗਿਆਂ ਦੇਰੀ ਨਹੀਂ ਲੱਗਣੀ, ਆਵਾਗਮਨ ਦੇ ਚੱਕਰ ਵਿੱਚ ਪੈ ਜਾਵੇਂਗਾ। ਮਹਾਰਾਜ ਕਹਿੰਦੇ ਜਿਉ ਧਾਗਾ ਜਗ ਏਵੈ ਜਾਣੋ, ਜਗਤ ਦੀ ਰਚਨਾ, ਜਗਤ ਦਾ ਆਦਾਨ ਪ੍ਰਦਾਨ, ਜਗਤ ਦਾ ਵਰਤੋਂ ਵਿਵਹਾਰ, ਕਾਰੋਬਾਰ। ਮਹਾਰਾਜ ਕਹਿੰਦੇ ਐਉਂ ਆ ਜਿਵੇਂ ਕੱਚੇ ਧਾਗੇ ਦੀ ਕੱਚੀ ਤੰਦ ਏ, ਪਤਾ ਨਹੀਂ ਕਦੋਂ ਟੁੱਟ ਜਾਣਾ। ਧਾਗਾ ਲੰਬਾ ਕਰੀਦਾ ਹੈ ਕੁਝ ਬੁਣ ਬੁਣਨ ਦੇ ਲਈ, ਤੇ ਕਿਸੇ ਨੂੰ ਪਤਾ ਹੈ ਕਿ ਤਾਣੀ ਬੁਣਨ ਲੱਗੇ ਆ ਤੇ ਧਾਗਾ ਕਿੱਥੋਂ ਟੁੱਟ ਜਾਣਾ ਹੈ, ਕਿਸੇ ਨੂੰ ਨਹੀਂ ਪਤਾ।
ਜੀਵਨ ਚੱਲਦਾ ਹੈ, ਪਰਿਵਾਰ ਦੀਆਂ ਬੜੀਆਂ ਮੋਹ ਦੀਆਂ ਤੰਦਾਂ ਵਿਛਾਈਆਂ ਨੇ, ਬੜੇ ਬੜੀਆਂ ਅੰਦਰ ਪਲੈਨਿੰਗਾਂ ਬਣਾਈਆਂ ਨੇ, ਆਹ ਬੱਚਿਆਂ ਲਈ ਕਰਨਾ ਹੈ, ਉਹ ਬੱਚਿਆਂ ਲਈ ਕਰਨਾ ਹੈ, ਪਰਿਵਾਰ ਲਈ ਆਹ ਕਰਨਾ ਹੈ, ਉਹ ਕਰਨਾ ਹੈ, ਬੜੀਆਂ ਲੰਬੀਆਂ ਤੰਦਾਂ ਵਿਛਾਈਆਂ ਨੇ, ਪਰ ਇਹ ਤੰਦ ਟੁੱਟਣ ਲੱਗਿਆਂ ਪਤਾ ਹੀ ਨਹੀਂ ਲੱਗਦਾ ਕਿੰਨੀਆਂ ਪਲੈਨਿੰਗਾਂ ਕੀਤੀਆਂ ਸੀ, ਸਭ ਵਿਅਰਥ ਗਈਆਂ, ਕਿਉਂਕਿ ਸਵਾਸਾਂ ਦੀ ਡੋਰੀ ਟੁੱਟ ਗਈ, ਤੰਦ ਟੁੱਟ ਗਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਉਂ ਧਾਗਾ, ਜਿਵੇਂ ਧਾਗਾ ਹੈ, ਜਗ ਏਵੈ ਜਾਣੋ। ਜਗਤ ਦੀ ਰਚਨਾ ਇੰਨਾ ਕੁ ਮਾਇਨੇ ਰੱਖਦੀ ਏ ਜਿੰਨਾ ਕੱਚਾ ਧਾਗਾ ਹੈ, ਉਹਦਾ ਵੀ ਕੋਈ ਭਰੋਸਾ ਨਹੀਂ ਕਦੋਂ ਟੁੱਟ ਜਾਵੇ। ਆ ਜਿਹੜਾ ਜੀਵਨ ਆਪਾਂ ਜਿਉਂਦੇ ਆ ਨਾ, ਇਹਦਾ ਵੀ ਕੋਈ ਭਰੋਸਾ ਨਹੀਂ ਕਦੋਂ ਇਹਨੇ ਟੁੱਟ ਜਾਣਾ ਹੈ। ਅਸਥਿਰ ਚੀਤ ਸਾਚ ਰੰਗ ਮਾਨੋ, ਅਸਥਿਰਤਾ ਪ੍ਰਾਪਤ ਕਰਨੀ ਹੈ ਜੇ ਟਿਕਾਈ ਮਨ ਹੋਣਾ ਹੈ, ਟਿਕਣਾ ਹੈ, ਆਵਾਗਮਨ ਤੋਂ ਬਚਣਾ ਹੈ, ਦੁੱਖਾਂ ਦਰਦਾਂ ਤੋਂ ਬਚਣਾ ਹੈ, ਤੇ ਕਹਿੰਦੇ ਤੇਰੇ ਚਿੱਤ ਵਿੱਚ ਸਾਚ ਰੰਗ ਮਾਨੋ ਪ੍ਰਭੂ ਦਾ, ਵਾਹਿਗੁਰੂ ਦਾ ਨਾਮ ਤੇ ਪ੍ਰਭੂ ਜਿਹੜਾ ਹੈ ਉਹਦਾ ਪ੍ਰੇਮ ਚਿੱਤ ਵਿੱਚ ਹੋਵੇ, ਤੇ ਫਿਰ ਪ੍ਰਭੂ ਦੇ ਚਰਨਾਂ ਵਿੱਚ ਤੈਨੂੰ ਸਥਿਰਤਾ ਮਿਲੇਗੀ, ਟਿਕਾਊ ਮਿਲੇਗਾ, ਉੱਥੇ ਟਿਕ ਜਾਵੇਂਗਾ। ਪ੍ਰਭੂ ਦੇ ਚਰਨਾਂ ਵਿੱਚ ਤੇਰਾ ਵਾਸਾ ਹੋ ਪਾਵੇਗਾ, ਜੁੜ ਜਾਵੇਂਗਾ ਉਸ ਜਗ੍ਹਾ ਤੇ ਜਦੋਂ ਪ੍ਰਭੂ ਨਾਲ ਜੁੜੇਗਾ। ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਯਾਦ ਰੱਖ, ਪੱਲੇ ਕੁਝ ਨਹੀਂ ਪੈਣਾ, ਆਵਾਗਮਨ ਦੇ ਵਿੱਚ ਚੱਕਰ ਵਿੱਚ ਤੁਰਿਆ ਆਣਾ ਤੇ ਤੁਰਿਆ ਰਹੇਗਾ, ਪਤਾ ਨਹੀਂ ਉਹ ਪਰਤ ਕੇ ਕਿਨਾਰਾ ਮਿਲੇ ਕਿ ਨਾ ਮਿਲੇ। ਮਹਾਰਾਜ ਕਹਿੰਦੇ ਇਹ ਗੁਣ ਧਾਰਨ ਕਰੋ ਗੁਰੂ ਕੇ ਸਿੱਖੋ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਉਹ ਸਮੇਂ ਦਾ ਮਾਪਦੰਡ, ਤੇ ਤੂੰ ਇਹ ਗੁਣ ਗ੍ਰਹਿਣ ਕਰਕੇ ਆਪਣੇ ਸਰੀਰ ਨੂੰ ਔਰ ਸਮੇਂ ਨੂੰ ਸਫਲਤਾ ਹੀ ਸਹਿਤ ਕਰਨਾ ਹੈ। ਇਸ ਸਮੇਂ ਦੇ ਵਿੱਚ ਜੀਵਨ ਨੂੰ ਫਲੀਭੂਤ ਕਰਨਾ ਹੈ, ਗੁਣਾਂ ਰੂਪੀ ਫਲ ਜਿਹੜਾ ਹੈ ਉਹ ਪ੍ਰਾਪਤ ਕਰਨਾ ਹੈ, ਫਿਰ ਉਹਦਾ ਰਸ ਮਿਲੇਗਾ, ਆਨੰਦਿਤ ਹੋਏਗਾ, ਪ੍ਰਭੂ ਨਾਲ ਜੁੜ ਜਾਏਗਾ, ਮਿਲ ਜਾਏਗਾ। ਮਹਾਰਾਜ ਕਿਰਪਾ ਕਰਦੇ ਨੇ। ਏਕਾਦਸ਼ੀ ਏਕਾ ਹਿਰਦੇ ਵਸਾਵੈ, ਹਿੰਸਾ ਮਮਤਾ ਮੋਹ ਚੁਕਾਵੇ। ਮਹਾਰਾਜ ਏਕਾਦਸ਼ੀ ਜਿਹਨੂੰ ਗਿਆਰ੍ਹਵੀਂ ਥਿਤ ਕਹਿੰਦੇ, ਦਸ ਇੱਕ ਔਰ ਗਿਆਰ੍ਹਵੀਂ ਥਿਤ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਏਕਾਦਸ਼ੀ ਜਿਹੜੀ ਆ, ਔਰ ਇਹ ਵੀ ਇੱਕ ਮਾਪਦੰਡ ਹੀ ਹੈ। ਮੈਂ ਪਹਿਲੇ ਵੀ ਬਾਰ-ਬਾਰ ਬਿਆਨ ਕਰ ਰਿਹਾ ਹਾਂ, ਬਾਹਰ ਦਾ ਮਾਪਦੰਡ ਹੈ ਸਮੇਂ ਦਾ, ਪਰ ਇਸ ਸਮੇਂ ਕਰਨਾ ਕੀ ਹੈ? ਜੋ ਕਰਨਾ ਹੈ ਅਗਿਆਨਤਾ ਵਸ ਹੋ ਕੇ ਉਹ ਜੀਵ ਕਰ ਨਹੀਂ ਰਹੇ, ਤੇ ਜੋ ਨਹੀਂ ਕਰਨਾ ਔਰ ਜੁਦੇ ਹੋਣ ਵਾਲੀਆਂ ਗੱਲਾਂ ਨੇ ਉਹਨਾਂ ਨੂੰ ਬਹੁਤਾਤ ਅੰਦਰ ਅਪਣਾਇਆ ਜਾ ਰਿਹਾ ਹੈ। ਮਹਾਰਾਜ ਕਹਿੰਦੇ ਏਕਾਦਸ਼ੀ ਤਾਂ ਤੇਰੀ ਆ, ਔਰ ਸੱਜਣਾ।
ਦਸਾਂ ਨੂੰ ਦਮਨ ਕਰਕੇ ਔਰ ਸੱਜਣਾ ਨੌਵਾਂ ਨੂੰ ਦਮਨ ਕਰਕੇ ਤੇ ਦਸਵੇਂ ਇੱਕ ਵਿੱਚ ਟਿਕ ਜਾਵੇਂ, ਦਸਵਾਂ ਦਰ ਤੈਨੂੰ ਲੱਭ ਜਾਵੇ, ਖੁੱਲ ਜਾਵੇ ਉਹ ਤੇਰਾ। ਤੇ ਦਿਆਲ ਵਾਹਿਗੁਰੂ ਦੇ ਦਿਆਲ ਕੋ ਦਰਸ਼ਨ ਕੀਤਾ, ਉਹਦੇ ਦੀਦਾਰ ਹੋਵਣ। ਮਹਾਰਾਜ ਕਹਿੰਦੇ ਤੇਰੇ ਅੰਦਰ ਤੂੰ ਦਾ ਨੌ ਦਿਸ਼ਾਵਾਂ ਛੱਡ ਕੇ ਇੱਕ ਦਿਸ਼ਾ ਤੇਰੀ ਬਣੇ, ਤੇਰੇ ਇੱਕ ਨਜ਼ਰ ਆਵੇ, ਤੇਰੇ ਚਿੱਤ ਅੰਦਰ, ਤੇਰੇ ਮਨ ਅੰਦਰ ਇੱਕ ਵਸ ਜਾਵੇ, ਤੇਰੀ ਭਾਵਨਾ ਇੱਕ ਤੇ ਹੋਵੇ ਤੇ ਹਿਰਦੈ ਇੱਕ ਹਿਰਦੈ ਵਸਾਵੇ। ਉਹ ਗੁਰੂ ਪਿਆਰ ਵਾਲਾ ਆਪਣੇ ਹਿਰਦੇ ਵਿੱਚ ਇੱਕ ਪਰਮਾਤਮਾ ਨੂੰ ਹੀ ਵਸਾਵੇ, ਦੂਜੀ ਭਾਵਨਾ ਨਾ ਹੋਵੇ। ਤੇ ਇੱਕ ਦਾ ਵਾਸਾ ਜਦੋਂ ਅੰਦਰ ਹੋ ਜਾਵੇ, ਫਿਰ ਮਹਾਰਾਜ ਕਹਿੰਦੇ ਹਿੰਸਾ ਮਮਤਾ ਮੋਹ ਚੁਕਾਵੇ। ਹਿੰਸਾ ਜੀਵ ਘਾਤਕ ਬਿਰਤੀਆਂ ਫੁਰਨੇ, ਇਹ ਨਹੀਂ ਕਿ ਬਾਹਰੋਂ ਜੀਵ ਘਾਤਕਤਾ ਛੋੜ ਦਿੱਤੀ। ਮੈਂ ਤਾਂ ਜੀ ਜਿਹੜਾ ਹੈ ਹਿੰਸਾ ਤੋਂ ਰਹਿਤ ਆ, ਮਹਾਰਾਜ ਕਹਿੰਦੇ ਅੰਦਰੋਂ ਕੁਟਲ ਨੀਤੀ ਨਾਲ ਜਿਹੜੇ ਆ ਦੂਜਿਆਂ ਦਾ ਹੱਕ ਖਾ ਖਾ ਕੇ ਘਾਤ ਕਰਦਾ ਹੈ, ਉਹ ਕਿੱਧਰ ਜਾਣਾ ਹੈ? ਔਰ ਉਹ ਵੀ ਛੱਡ, ਉਹਨੂੰ ਵੀ ਛੱਡਣਾ। ਤੇ ਮਮਤਾ, ਮਮਤਾ ਔਰ ਜਿਹੜੀ ਇਹ ਪਕੜ ਮੋਹ ਆਦ, ਇਹ ਬਿਰਤੀਆਂ ਜਿਹੜੀਆਂ ਨੇ, ਮਹਾਰਾਜ ਕਹਿੰਦੇ ਇਹਨਾਂ ਦਾ ਤਿਆਗ ਕਰੇ, ਇਹਨਾਂ ਨੂੰ ਤਿਆਗੇ, ਤੇਰੇ ਚਿੱਤ ਵਿੱਚ ਏਕਤਾ ਆਵੇ, ਇੱਕ ਪਰਮਾਤਮਾ ਵਸ ਜਾਵੇ, ਤੇ ਫਿਰ ਤੇਰਾ ਆਇਆ ਸਫਲਾ ਹੋਣਾ। ਫਲ ਪਾਵੈ ਬ੍ਰਤ ਆਤਮ ਚੀਨੈ, ਫਿਰ ਫਲ ਕੀ ਪਾਵੇਗਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਤਮਿਕ ਚਿੰਤਨ ਕਰੇ। ਆਤਮਕ ਮੈਂ ਕੀ ਹਾਂ, ਪਰਮਾਤਮਾ ਕੀ ਹੈ, ਆਤਮਿਕ ਅੰਦਰ ਪਰਮਾਤਮਾ ਨਾਲ ਮਿਲ ਜਾਵੇ ਤੇ ਇਹ ਫਲ ਇਹਨੂੰ ਪ੍ਰਾਪਤ ਹੋਵੇਗਾ। ਮਹਾਰਾਜ ਕਹਿੰਦੇ ਵਰਤ ਜਿਹੜਾ ਦੁਨੀਆ ਵਰਤ ਰੱਖਦੀ ਹੈ ਨਾ, ਤੇ ਮਹਾਰਾਜ ਕਹਿੰਦੇ ਬਈ ਜਿਹੜਾ ਕਿਹਾ ਸੀ ਉਹ ਰੱਖਿਆ ਨਹੀਂ। ਮੈਂ ਪਹਿਲੇ ਵੀ ਬਿਆਨ ਕੀਤਾ, ਜੋ ਕਹਿਆ ਗਿਆ ਉਹ ਕੀਤਾ ਨਹੀਂ, ਤੇ ਜੋ ਕਹਿਆ ਨਹੀਂ ਉਹਨੂੰ ਅਸੀਂ ਧੱਕੇ ਨਾਲ ਅਪਣਾ ਲਿਆ। ਵਰਤ ਕੀ ਹੈ? ਅਵਗੁਣਾਂ ਨੂੰ ਪਿੱਛੇ ਹਟਾਣਾ, ਪਿਛਾਂਹ ਕਰਨਾ। ਵਰਤ ਕੀ ਹੈ? ਛੱਡਣਾ, ਤਿਆਗਣਾ। ਉਹ ਔਗਣ ਤਾਂ ਤਿਆਗੇ ਨੇ, ਬਦਫੈਲੀਆਂ ਤਿਆਗੀਆਂ ਨਹੀਂ, ਕੂਟ ਕਾਲ ਕੂਟ ਜ਼ਹਿਰ ਅੰਦਰੋਂ ਤਿਆਗੀ ਨਹੀਂ, ਕੁਟਲਤਾ ਨੀਤੀ ਤਿਆਗੀ ਨਹੀਂ। ਮਹਾਰਾਜ ਕਹਿੰਦੇ ਆ ਹਿੰਸਾ ਮਮਤਾ ਮੋਹ ਚੁਕਾਵੇ, ਇਹ ਤੇਰਾ ਵਰਤ ਹੋਵੇ। ਇਹ ਹੋਵੇ, ਇਹ ਨਾ ਹੋਵੇ ਆਪਣਿਆਂ ਲਈ ਆਪਣਿਆਂ ਵਿੱਚ ਔਗਣ ਏ ਤੇ ਦੂਜੇ ਨੂੰ ਕਿਸੇ ਨੂੰ ਬਲੀ ਦਾ ਬੱਕਰਾ ਬਣਾ ਕੇ ਧਰ ਦੇਵੇਂ, ਐਸਾ ਨਾ ਹੋਵੇ। ਔਰ ਏਕਤਾ ਅੰਦਰ ਹੋਵੇ ਤੇ ਫਲ ਇਹ ਪ੍ਰਾਪਤ ਹੋਵੇਗਾ, ਪਰਮਾਤਮਾ ਤੇਰਾ ਵਰਤ ਇਹ ਹੋਵੇ, ਅਵਗਣ ਕੋਈ ਅੰਦਰ ਨਹੀਂ ਆਉਣ ਦੇਣਾ, ਮਾੜਾ ਖਿਆਲ ਅੰਦਰ ਨਹੀਂ ਆਉਣ ਦੇਣਾ, ਬੁਰਿਆਈ ਅੰਦਰ ਨਹੀਂ ਆਉਣ ਦੇਣੀ। ਪਖੰਡ ਰਾਚ ਤਤ ਨਹੀਂ ਬੀਨੈ, ਪਖੰਡ ਰਚ ਕੇ ਬਾਹਰੋਂ ਦਿਖਾਵਾ ਕਰਕੇ ਦੁਨੀਆ ਨੂੰ ਭਰਮਾ ਲੈਣਾ, ਪਹਿਰਾਵਾ ਦੇਖੇ ਊਬ ਜਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਰਾਵਾ ਦਿਖਾ ਕੇ ਪਖੰਡ ਕਰਨਾ, ਦਿਖਾਵਾ ਕਰਨਾ, ਤੇ ਤਤ ਨਹੀਂ ਬੀਨੈ, ਤਤ ਜਿਹੜਾ ਹੈ ਪਰਿਪੂਰਨ ਪਰਮਾਤਮਾ ਉਹਨੂੰ ਨਹੀਂ ਦੇਖਦਾ, ਬਾਹਰੋਂ ਦਿਖਾਵਾ ਕਰਦਾ ਹੈ, ਪਖੰਡ ਦੇ ਵਿੱਚ ਰਚਿਆ ਮਚਿਆ ਪਿਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਸਿਧਾਂਤ ਨੂੰ ਨਹੀਂ ਸਮਝਦਾ। ਮਹਾਰਾਜ ਕਹਿੰਦੇ ਉਹਨੂੰ ਸਮਝ। ਨਿਰਮਲ ਨਿਰਾਹਾਰ ਨਿਹਕੇਵਲ, ਜਿਹੜਾ ਮੈਲ ਤੋਂ ਰਹਿਤ ਔਰ ਨਿਰਹਾਰ, ਅਕਾਲ ਪੁਰਖ ਵਾਹਿਗੁਰੂ ਸਭਨਾਂ ਨੂੰ ਭੋਜਨ ਦਿੰਦਾ ਹੈ ਔਰ ਉਹ ਕੋਈ ਵਸਤੂ ਦਾ ਭੋਜਨ ਨਹੀਂ ਕਰਦਾ, ਉਹ ਤੋਂ ਰਹਿਤ ਤੇ ਸਭਨਾਂ ਭੋਜਨਾਂ ਤੋਂ ਰਹਿਤ ਤੇ ਅਦੁੱਤੀ ਸਰੂਪੇ। ਮਹਾਰਾਜ ਕਹਿੰਦੇ ਸੂਚੈ ਸਾਚੇ ਨਾ ਲਾਗੇ ਮੈਲ, ਜਿਹੜੇ ਸੂਚੈ ਪਵਿੱਤਰਤਾਈ ਦੇ ਸਹਿਤ ਸਾਚੇ ਹਿਰਦਾ ਪਵਿੱਤਰ ਪਰਮਾਤਮਾ ਨਾਲ ਜੁੜਿਆ ਨਾ ਲਾਗੇ ਮਲ, ਉਹਨਾਂ ਨੂੰ ਮੈਲ ਨਹੀਂ ਲੱਗਣਾ ਕਰਦੀ, ਉਹ ਪਰਮਾਤਮਾ ਨਾਲ ਜੁੜੇ ਰਹਿੰਦੇ ਨੇ ਤੇ ਪਰਮਾਤਮਾ ਦੇ ਮਾਰਗ ਤੇ ਤੁਰੇ ਰਹਿੰਦੇ ਨੇ। ਉਹ ਪਰਿਪੂਰਨ ਪਰਮਾਤਮਾ ਦੇ ਗੁਣਾਂ ਦੇ ਧਾਰਨੀ ਹੁੰਦੇ ਨੇ, ਅਵਗੁਣਾਂ ਦੇ ਤਿਆਗੀ ਹੁੰਦੇ ਨੇ। ਇਹ ਸਤਿਗੁਰੂ ਨੇ ਸਾਨੂੰ ਦਰਸਾਉਣਾ ਕੀਤਾ ਹੈ ਮਹਾਰਾਜ ਸੱਚੀ ਸਰਕਾਰ ਨੇ ਔਰ ਗਿਆਰ੍ਹਵੀਂ ਥਿਤ ਦੇ ਦੁਆਰਾ ਕਿ ਭਾਈ ਸੰਸਾਰ ਵਿੱਚ ਆਏ ਹੋ ਤੇ ਸਮੇਂ ਦੇ ਵਿੱਚ ਫਲ ਪ੍ਰਾਪਤ ਕਰੋ। ਉਹ ਫਲ ਆ ਗੁਣਾਂ ਦਾ, ਉਹ ਫਲ ਆ ਬੰਦਗੀ ਦਾ, ਫਲ ਆ ਰਸ ਆਉਣਾ ਹੈ ਫਲ ਦੇ ਵਿੱਚੋਂ, ਗੁਣਾਂ ਵਿੱਚੋਂ, ਪ੍ਰਭੂ ਦੇ ਨਾਲ ਜੁੜ ਕੇ ਨਾਮ ਦਾ, ਤੇ ਉਹਦਾ ਰੂਪ ਹੋਣਾ ਹੈ, ਆਨੰਦਿਤ ਹੋਣਾ ਹੈ। ਜੇ ਗੁਣ ਗ੍ਰਹਿਣ ਨਹੀਂ ਕੀਤੇ, ਅਵਗੁਣ ਛੱਡੇ ਨਹੀਂ, ਤੇ ਸਭੋ ਕਾਸੇ ਦਾ ਕੋਈ ਮਤਲਬ ਨਹੀਂ ਹੈ। ਔਰ ਤਾਂ ਹੀ ਇਹ ਸਫਲਤਾ ਹੀ ਹੈ ਜੇ ਪ੍ਰਭੂ ਨਾਲ ਜੁੜੇ, ਉਹਦੇ ਮਾਰਗ ਤੇ ਤੁਰੇ। ਅੱਜ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਜੋਗ ਤੁਛ ਬੁੱਧੀ ਨਾਲ ਸੰਖੇਪ ਰੂਪ ਅੰਦਰ, ਕਿਉਂਕਿ ਇਹਨਾਂ ਦੀ ਵਿਚਾਰ ਬਹੁਤ ਲੰਬੇਰੀ ਵਿਦਵਾਨ ਮਹਾਂਪੁਰਸ਼ਾਂ ਨੇ ਲਿਖੀ ਤੇ ਕਰਿਆ ਕਰਦੇ ਨੇ। ਮੈਂ ਤਾਂ ਕੇਵਲ ਜਿੰਨੀ ਕੁ ਮੈਂ ਕਹੋ ਮੇਰੀ ਮਤ ਥੋਰੀ ਰਾਮ, ਜਿੰਨੀ ਕੁ ਮੱਤ ਆ ਤੇ ਜਾਂ ਇਉਂ ਆ ਬਈ ਸਾਨੂੰ ਸੌਖੇ ਜਿਹੇ ਢੰਗ ਨਾਲ ਸਾਰਿਆਂ ਨੂੰ ਗੱਲ ਸਮਝ ਆ ਸਕੇ, ਮੈਨੂੰ ਕਰਨ ਵਾਲੇ ਨੂੰ ਵੀ, ਸੁਣਾਉਣ ਵਾਲੇ ਨੂੰ ਵੀ ਤੇ ਤੁਹਾਨੂੰ ਸੁਣਨ ਵਾਲਿਆਂ ਨੂੰ ਵੀ। ਜੇ ਬਹੁਤੀ ਗੂਝ ਵਿਚਾਰ ਵਿੱਚ ਜਾਂ ਬਹੁਤੇ ਪ੍ਰਮਾਣ ਲਾਂਗੇ ਤੇ ਫਿਰ ਕਈ ਵਾਰ ਗੱਲ ਪਕੜ ਚੋਂ ਨਿਕਲ ਜਾਂਦੀ ਏ। ਜਿਹੜੇ ਧਾਰਮਿਕ ਲਿਟਰੇਚਰ ਪੜ੍ਹਨ ਵਾਲੇ ਗੁਰਸਿੱਖ ਹੁੰਦੇ ਉਹਨਾਂ ਦੇ ਗੱਲ ਪਕੜ ਵਿੱਚ ਆ ਜਾਂਦੀ ਏ। ਫਿਰ ਕਈ ਵਾਰ ਆਮ ਜਿਹੜੇ ਜਗਿਆਸੂ ਜਨ ਆਉਂਦੇ ਨੇ, ਗੁਰਮੁਖ ਆਉਂਦੇ ਨੇ, ਉਹਨਾਂ ਤੋਂ ਗੱਲ ਉੱਪਰ ਨਿਕਲ ਜਾਂਦੀ ਏ। ਇਸ ਕਰਕੇ ਸਿੱਧੇ ਸਾਦੇ ਜੇ ਰੂਪ ਅੰਦਰ ਸੁਖਾਲੇ ਜੇ ਢੰਗ ਨਾਲ ਔਰ ਯਤਨ ਹੈ ਕਿ ਸਤਿਗੁਰੂ ਕਿਰਪਾ ਕਰਨ ਕਿ ਅਸੀਂ ਉਹ ਵਿਚਾਰ ਕਰੀਏ ਜਿਹੜੀ ਜਿੰਨੀ ਸੰਗਤ ਬੈਠੀ ਸਾਨੂੰ ਸਮਝ ਆਵੇ। ਉਸੇ ਢੰਗ ਨਾਲ ਆਪ ਸਤਿਗੁਰੂ ਤੇ ਸਤਿਗੁਰੂ ਕੀ ਸੰਗਤੋਂ ਅੱਗੇ ਤੋਂ ਮੱਤ ਬਖਸ਼ਿਆ ਜੇ ਪੜ ਪੜਾ ਕੇ ਸਾਹਿਬ ਦੀ ਵਿਚਾਰ ਸਾਹਿਬ ਦੇ ਹਜ਼ੂਰ ਰੱਖ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।